ਇਹ ਹੈਲਥ ਕਵਰੇਜ ਦਾਖਲਾ ਅਤੇ ਵਰਤੋਂ ਵਿੱਦਿਅਕ ਲੜੀ ਹੈ ਜੋ Asian American Advancing Justice ਦੱਖਣੀ ਕੈਲੀਫੋਰਨੀਆ ਤੋਂ ਹੈਲਥ ਐਕਸੈਸ ਪ੍ਰੋਗਰਾਮ ਦੁਆਰਾ ਪੇਸ਼ ਕੀਤੀ ਗਈ ਹੈ। ਏਜੇ ਸੋਕੈਲ ਦੁਆਰਾ ਅਨੁਵਾਦ ਕੀਤੀ ਗਈ ਹੈ ਅਤੇ ਸੀਡਰ ਸੈਨਾਈ ਦੁਆਰਾ ਸਪਾਂਸਰ ਕੀਤੀ ਗਈ ਹੈ। 2020 ਵਿੱਚ ਕੈਲੀਫੋਰਨੀਆ ਨੇ ਆਪਣੇ ਵਿਅਕਤੀਗਤ ਆਦੇਸ਼ ਨੂੰ ਲਾਗੂ ਕਰਨਾ ਸ਼ੁਰੂ ਕੀਤਾ। ਇਸ ਦੇ ਪਿੱਛੇ ਤਰਕ ਇਹ ਹੈ ਕਿ ਜਿੰਨੇ ਜ਼ਿਆਦਾ ਲੋਕ ਸਿਹਤ ਬੀਮਾ ਰੱਖਦੇ ਹਨ, ਉਹਨਾਂ ਸਾਰਿਆਂ ਲਈ ਸਿਹਤ ਬੀਮੇ ਦੀ ਲਾਗਤ ਓਨੀ ਹੀ ਘੱਟ ਹੁੰਦੀ ਹੈ। ਕੈਲੀਫੋਰਨੀਆ ਵਾਸੀਆਂ ਕੋਲ ਜਾਂ ਤਾਂ ਯੋਗਤਾ ਪ੍ਰਾਪਤ ਸਿਹਤ ਬੀਮਾ ਹੋਣਾ ਚਾਹੀਦਾ ਹੈ ਜਾਂ ਆਪਣੀ ਸਟੇਟ ਟੈਕਸ ਰਿਟਰਨ ਭਰਦੇ ਸਮੇਂ ਜੁਰਮਾਨਾ ਅਦਾ ਕਰਨਾ ਚਾਹੀਦਾ ਹੈ, ਜਦੋਂ ਤੱਕ ਕਿ ਉਹ ਛੋਟ ਲਈ ਯੋਗ ਨਹੀਂ ਹੁੰਦੇ। ਟੈਕਸ ਸਾਲ 2022 ਲਈ ਜੁਰਮਾਨੇ ਦੀ ਕੀਮਤ ਤੁਹਾਡੇ ਪਰਿਵਾਰ ਵਿੱਚ ਪ੍ਰਤੀ ਬਾਲਗ ਘੱਟੋ-ਘੱਟ $850 ਅਤੇ 18 ਸਾਲ ਤੋਂ ਘੱਟ ਉਮਰ ਦੇ ਪ੍ਰਤੀ ਨਿਰਭਰ ਬੱਚੇ ਲਈ $425 ਹੋਵੇਗੀ। ਦੋ ਬਾਲਗਾਂ ਅਤੇ ਦੋ ਬੱਚਿਆਂ ਵਾਲੇ ਚਾਰ ਮੈਂਬਰਾਂ ਦੇ ਪਰਿਵਾਰ ਨੂੰ ਘੱਟੋ-ਘੱਟ $2550 ਦਾ ਭੁਗਤਾਨ ਕਰਨਾ ਪਵੇਗਾ। ਯਾਦ ਰੱਖੋ, ਇਹ ਜੁਰਮਾਨਾ ਸਾਲ ਦਰ ਸਾਲ ਵੱਖ-ਵੱਖ ਹੋ ਸਕਦੇ ਹਨ। ਕੈਲੀਫੋਰਨੀਆ ਘੱਟ ਆਮਦਨ ਅਤੇ ਮੱਧ ਆਮਦਨੀ ਵਾਲੇ ਪਰਿਵਾਰਾਂ ਨੂੰ ਸਿਹਤ ਬੀਮੇ ਦੇ ਨਾਲ ਵਿੱਤੀ ਸਹਾਇਤਾ ਵੀ ਪ੍ਰਦਾਨ ਕਰਦਾ ਹੈ। ਸਿਹਤ ਬੀਮਾ ਪ੍ਰਾਪਤ ਕਰਨ ਦੇ ਬਹੁਤ ਸਾਰੇ ਵਿਭਿੰਨ ਤਰੀਕੇ ਹਨ, ਜਿਨ੍ਹਾਂ ਵਿੱਚ ਤੁਹਾਡੇ ਰੁਜ਼ਗਾਰਦਾਤਾ ਦੁਆਰਾ, ਕਾਲਜ ਰਾਹੀਂ ਜਾਂ ਬੀਮਾ ਦਲਾਲ ਦੁਆਰਾ ਨਿੱਜੀ ਸਿਹਤ ਬੀਮਾ ਖਰੀਦ ਕੇ ਸਿਹਤ ਬੀਮਾ ਕਵਰੇਜ ਪ੍ਰਾਪਤ ਕਰਨਾ ਸ਼ਾਮਲ ਹੈ। ਸਰਕਾਰੀ ਸਹਾਇਤਾ ਰਾਹੀਂ ਪ੍ਰਾਪਤ ਸਿਹਤ ਕਵਰੇਜ ਲਈ ਤਿੰਨ ਮੁੱਖ ਸ਼੍ਰੇਣੀਆਂ ਹਨ। ਪਹਿਲਾ ਮੈਡੀਕੇਅਰ ਹੈ, ਜੋ 65 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਜਾਂ ਅਪਾਹਜ ਲੋਕਾਂ ਲਈ ਇੱਕ ਮੁਫਤ ਜਾਂ ਘੱਟ ਲਾਗਤ ਵਾਲਾ ਸਿਹਤ ਬੀਮਾ ਹੈ। ਦੂਜਾ ਹੈ ਮੈਡੀ-ਕੈਲ। ਇਹ ਕੈਲੀਫੋਰਨੀਆ ਦਾ ਮੈਡੀਕੇਡ ਪ੍ਰੋਗਰਾਮ ਹੈ, ਜੋ ਘੱਟ ਆਮਦਨ ਵਾਲੇ ਵਿਅਕਤੀਆਂ ਲਈ ਮੁਫਤ ਜਾਂ ਘੱਟ ਲਾਗਤ ਵਾਲੀਆਂ ਡਾਕਟਰੀ ਸੇਵਾਵਾਂ ਪ੍ਰਦਾਨ ਕਰਦਾ ਹੈ। ਤੀਜਾ ਕੈਲੀਫੋਰਨੀਆ ਦਾ ਓਬਾਮਾਕੇਅਰ ਹੈ, ਜਿਸ ਨੂੰ ਕਵਰਡ ਕੈਲੀਫੋਰਨੀਆ ਕਿਹਾ ਜਾਂਦਾ ਹੈ। ਇਹ ਇੱਕ ਸਿਹਤ ਬੀਮਾ ਬਾਜ਼ਾਰ ਹੈ ਜਿੱਥੇ ਕੈਲੀਫੋਰਨੀਆ ਦੇ ਵਸਨੀਕ ਸਰਕਾਰ ਦੀ ਵਿੱਤੀ ਸਹਾਇਤਾ ਨਾਲ ਨਿੱਜੀ ਸਿਹਤ ਬੀਮਾ ਖਰੀਦ ਸਕਦੇ ਹਨ। ਤੁਹਾਡੇ ਗੁਆਂਢ ਵਿੱਚ ਕੁਝ ਕਮਿਊਨਿਟੀ ਆਧਾਰਿਤ ਸੰਸਥਾਵਾਂ ਕੋਲ ਪ੍ਰਮਾਣਿਤ ਦਾਖਲਾ ਸਲਾਹਕਾਰ ਹੋ ਸਕਦੇ ਹਨ ਜੋ ਕਵਰ ਕੀਤੇ ਕੈਲੀਫੋਰਨੀਆ ਵਾਸਤੇ ਮੁਫਤ ਦਾਖਲਾ ਸਹਾਇਤਾ ਦੀ ਪੇਸ਼ਕਸ਼ ਕਰਦੇ ਹਨ। ਇਸ ਲੜੀ ਵਿੱਚ ਅਸੀਂ ਮੁੱਖ ਤੌਰ 'ਤੇ ਮੈਡੀ-ਕੈਲ ਅਤੇ ਕਵਰਡ ਕੈਲੀਫੋਰਨੀਆ ਨੂੰ ਕਵਰ ਕਰਾਂਗੇ। ਯੂਐਸ ਹੈਲਥਕੇਅਰ ਸਿਸਟਮ ਵਿੱਚ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਕੋਲ ਕਿਸ ਕਿਸਮ ਦਾ ਸਿਹਤ ਬੀਮਾ ਹੈ, ਤੁਸੀਂ ਕਿਸੇ ਸਮੇਂ ਪ੍ਰਦਾਤਾ ਨੈੱਟਵਰਕ ਅਤੇ ਸਿਫਾਰਸ਼ਾਂ ਨਾਲ ਨਜਿੱਠੋਗੇ। ਤੁਹਾਡੀ ਸਿਹਤ ਬੀਮਾ ਕੰਪਨੀ ਆਮ ਤੌਰ 'ਤੇ ਡਾਕਟਰਾਂ ਦੇ ਇੱਕ ਸਮੂਹ ਨਾਲ ਇਕਰਾਰਨਾਮਾ ਕਰਦੀ ਹੈ ਅਤੇ ਉਹਨਾਂ ਨੂੰ ਤੁਹਾਡੀ ਸਿਹਤ ਯੋਜਨਾ ਲਈ ਇਨ-ਨੈੱਟਵਰਕ ਬਣਾਉਂਦੀ ਹੈ, ਅਤੇ ਤੁਹਾਡੀ ਸਿਹਤ ਯੋਜਨਾ ਆਮ ਤੌਰ 'ਤੇ ਇਨ-ਨੈੱਟਵਰਕ ਪ੍ਰਦਾਤਾਵਾਂ ਨੂੰ ਵੇਖਣ ਬਨਾਮ ਨੈੱਟਵਰਕ ਤੋਂ ਬਾਹਰ ਪ੍ਰਦਾਤਾਵਾਂ ਨੂੰ ਵੇਖਣ ਵੇਲੇ ਵਧੇਰੇ ਲਾਗਤ ਨੂੰ ਕਵਰ ਕਰੇਗੀ।
ਅਤੇ ਇੱਥੋਂ ਤੱਕ ਕਿ ਜਦੋਂ ਤੁਸੀਂ ਆਪਣੇ ਨੈੱਟਵਰਕ ਦੇ ਅੰਦਰ ਪ੍ਰਦਾਤਾਵਾਂ ਨੂੰ ਦੇਖ ਰਹੇ ਹੁੰਦੇ ਹੋ, ਕਈ ਵਾਰ ਬੀਮੇ ਦੀ ਕਿਸਮ 'ਤੇ ਨਿਰਭਰ ਕਰਦੇ ਹੋਏ, ਤੁਹਾਨੂੰ ਕਿਸੇ ਹੋਰ ਪ੍ਰਦਾਨਕ, ਜਿਵੇਂ ਕਿ ਕਿਸੇ ਮਾਹਰ ਨੂੰ ਮਿਲਣ ਦੀ ਆਗਿਆ ਦੇਣ ਤੋਂ ਪਹਿਲਾਂ ਤੁਹਾਨੂੰ ਆਪਣੀ ਮੁੱਢਲੀ ਸੰਭਾਲ ਪ੍ਰਦਾਨਕ ਤੋਂ ਰੈਫਰਲ ਅਤੇ ਅਧਿਕਾਰ ਦੀ ਲੋੜ ਪੈ ਸਕਦੀ ਹੈ। ਉਦਾਹਰਨ ਲਈ, ਜੇ ਤੁਹਾਡੇ ਕੋਲ ਇੱਕ ਸਿਹਤ ਰੱਖ-ਰਖਾਅ ਸੰਗਠਨ ਹੈ, ਜਿਸਨੂੰ HMO ਵੀ ਕਿਹਾ ਜਾਂਦਾ ਹੈ, ਤਾਂ ਤੁਹਾਨੂੰ ਪਹਿਲਾਂ ਆਪਣੇ ਮੁੱਢਲੀ ਸੰਭਾਲ ਪ੍ਰਦਾਨਕ ਨੂੰ ਮਿਲਣ ਅਤੇ ਚਮੜੀ ਦੇ ਮੁੱਦੇ ਵਾਸਤੇ ਚਮੜੀ ਦੇ ਮਾਹਰ ਵਰਗੇ ਮਾਹਰ ਨੂੰ ਮਿਲਣ ਲਈ ਸਿਫਾਰਸ਼ ਪ੍ਰਾਪਤ ਕਰਨ ਦੀ ਲੋੜ ਪਵੇਗੀ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਹੈ, ਜੇ ਤੁਹਾਡੇ ਕੋਲ HMO coverage ਹੈ, ਤਾਂ ਤੁਹਾਨੂੰ ਆਪਣੇ ਪਰਿਵਾਰਕ ਡਾਕਟਰ ਨੂੰ ਮਿਲਣ ਅਤੇ ਕਿਸੇ ਮਾਹਰ ਨੂੰ ਮਿਲਣ ਲਈ ਸਿਫਾਰਸ਼ਾਂ ਪ੍ਰਾਪਤ ਕਰਨ ਦੀ ਲੋੜ ਪਵੇਗੀ। ਜਦੋਂ ਵੀ ਤੁਸੀਂ ਚਾਹੁੰਦੇ ਹੋ ਕਿ ਕਿਸੇ ਵੀ ਮਾਹਰ ਨੂੰ ਮਿਲਣ ਦੇ ਨਾਲ ਘੱਟ ਲਚਕਤਾ ਦੇ ਕਾਰਨ ਮਹੀਨਾਵਾਰ ਪ੍ਰੀਮੀਅਮ ਦੀ ਲਾਗਤ ਆਮ ਤੌਰ 'ਤੇ ਘੱਟ ਹੁੰਦੀ ਹੈ। ਤੁਸੀਂ ਅਜੇ ਵੀ ਕਿਸੇ ਵੀ ਸੰਕਟਕਾਲੀਨ ਡਾਕਟਰੀ ਸੇਵਾਵਾਂ ਵਾਸਤੇ ਕਵਰ ਕੀਤੇ ਹੋਏ ਹੋ ਜਿਨ੍ਹਾਂ ਦੀ ਤੁਸੀਂ ਨੈੱਟਵਰਕ ਤੋਂ ਬਾਹਰ ਮੰਗ ਕਰ ਰਹੇ ਹੋ। ਉਦਾਹਰਨ ਲਈ, ਤੁਸੀਂ ਐਮਰਜੈਂਸੀ ਡਾਕਟਰੀ ਇਲਾਜ ਪ੍ਰਾਪਤ ਕਰਨ ਲਈ ਕਿਸੇ ਵੀ ER ਕਮਰੇ ਵਿੱਚ ਜਾ ਸਕਦੇ ਹੋ, ਭਾਵੇਂ ਕਲੀਨਿਕ ਤੁਹਾਡੇ ਬੀਮਾ ਨੈੱਟਵਰਕ ਤੋਂ ਬਾਹਰ ਹੋਵੇ। ਤਰਜੀਹੀ ਪ੍ਰਦਾਤਾ ਸੰਸਥਾਵਾਂ, ਜਿਨ੍ਹਾਂ ਨੂੰ PPO ਅਤੇ ਵਿਸ਼ੇਸ਼ ਪ੍ਰਦਾਤਾ ਸੰਸਥਾਵਾਂ ਵਜੋਂ ਵੀ ਜਾਣਿਆ ਜਾਂਦਾ ਹੈ, ਉਹਨਾਂ ਨੂੰ EPO ਵੀ ਕਿਹਾ ਜਾਂਦਾ ਹੈ, ਬਹੁਤ ਸਮਾਨ ਹਨ ਕਿਉਂਕਿ ਉਹਨਾਂ ਦੋਵਾਂ ਨੂੰ ਪਰਿਵਾਰਕ ਡਾਕਟਰਾਂ ਤੋਂ ਸਿਫਾਰਸ਼ ਦੀ ਲੋੜ ਨਹੀਂ ਹੁੰਦੀ। PPO ਵਿੱਚ ਨੈੱਟਵਰਕ ਤੋਂ ਬਾਹਰ ਵੱਡੀ ਕਵਰੇਜ ਹੈ, ਜਿਸਦਾ ਮਤਲਬ ਹੈ ਤੁਸੀਂ ਬਿਨਾਂ ਕਿਸੇ ਸਿਫਾਰਸ਼ ਦੇ ਵੀ ਆਪਣੇ ਨੈੱਟਵਰਕ ਤੋਂ ਬਾਹਰ ਮਾਹਰਾਂ ਨੂੰ ਦੇਖ ਸਕਦੇ ਹੋ, ਪਰ EPO ਲਈ ਤੁਸੀਂ ਸਿਰਫ਼ ਐਮਰਜੈਂਸੀ ਦੇ ਮਾਮਲੇ ਵਿੱਚ ਨੈੱਟਵਰਕ ਤੋਂ ਬਾਹਰ ਇੱਕ ਬਾਹਰੀ ਪ੍ਰਦਾਤਾ ਨੂੰ ਦੇਖ ਸਕਦੇ ਹੋ। ਇਹੋ ਇੱਕ ਉਦਾਹਰਨ ਹੈ। ਮੇਰੇ ਇੱਕ ਦੋਸਤ ਹੈ ਜਿਸਦਾ ਨਾਮ ਸਟੀਵਨ ਹੈ ਅਤੇ ਸਟੀਵਨ ਪਹਿਲਾਂ ਕਿਸੇ ਪਰਿਵਾਰਕ ਡਾਕਟਰ ਤੋਂ ਸਿਫਾਰਸ਼ ਪ੍ਰਾਪਤ ਕੀਤੇ ਬਿਨਾਂ ਆਪਣੇ ਮੁਹਾਸਿਆਂ ਦੇ ਇਲਾਜ ਕਰਨ ਲਈ ਇੱਕ ਇਨ-ਨੈੱਟਵਰਕ ਮਾਹਰ ਨੂੰ ਮਿਲਣਾ ਚਾਹੁੰਦਾ ਹੈ ਅਤੇ ਉਹ ਸਿਹਤ ਬੀਮੇ ਲਈ ਉੱਚ ਮਾਸਿਕ ਪ੍ਰੀਮੀਅਮ ਦਾ ਭੁਗਤਾਨ ਨਹੀਂ ਕਰਨਾ ਚਾਹੁੰਦਾ। ਕਿਹੜੀ ਪਲਾਨ ਕਿਸਮ ਸਟੀਵਨ ਲਈ ਸਭ ਤੋਂ ਵਧੀਆ ਹੋਵੇਗੀ? PPO ਅਤੇ EPO ਦੋਨਾਂ ਨੂੰ ਇਨ-ਨੈੱਟਵਰਕ ਮਾਹਰ ਨੂੰ ਮਿਲਣ ਲਈ ਪਰਿਵਾਰਕ ਡਾਕਟਰ ਤੋਂ ਸਿਫਾਰਸ਼ ਦੀ ਲੋੜ ਨਹੀਂ ਹੁੰਦੀ, ਪਰ EPO ਦੀ ਆਮ ਤੌਰ 'ਤੇ ਘੱਟ ਮਾਸਿਕ ਪ੍ਰੀਮੀਅਮ ਲਾਗਤ ਹੁੰਦੀ ਹੈ ਕਿਉਂਕਿ ਇਸਦਾ PPO ਦੇ ਮੁਕਾਬਲੇ ਛੋਟਾ ਪ੍ਰਦਾਤਾ ਨੈੱਟਵਰਕ ਹੁੰਦਾ ਹੈ। ਇਸ ਮਾਮਲੇ ਵਿੱਚ, ਸਟੀਵਨ ਲਈ ਸਭ ਤੋਂ ਵਧੀਆ ਯੋਜਨਾ ਦੀ ਚੋਣ EPO ਹੈ।
ਇੱਕ ਹੋਰ ਉਦਾਹਰਣ, ਮੇਰੀ ਚਚੇਰੀ ਭੈਣ ਏਮੀ ਕੋਲ ਪਹਿਲਾਂ ਹੀ ਇੱਕ HMO ਯੋਜਨਾ ਹੈ ਅਤੇ ਉਸਨੂੰ ਆਪਣੇ ਗੋਡੇ ਦੇ ਦਰਦ ਲਈ ਇੱਕ ਮਾਹਰ ਨੂੰ ਮਿਲਣ ਦੀ ਜ਼ਰੂਰਤ ਹੈ। ਕੀ ਉਸਨੂੰ ਕਿਸੇ ਸਿਫ਼ਾਰਸ਼ ਦੀ ਲੋੜ ਹੈ? ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਹੈ, ਜੇ ਤੁਹਾਡੇ ਕੋਲ HMO coverage ਹੈ ਤਾਂ ਤੁਹਾਨੂੰ ਆਪਣੇ ਪਰਿਵਾਰਕ ਡਾਕਟਰ ਨੂੰ ਮਿਲਣ ਅਤੇ ਕਿਸੇ ਮਾਹਰ ਨੂੰ ਮਿਲਣ ਲਈ ਸਿਫ਼ਾਰਸ਼ਾਂ ਪ੍ਰਾਪਤ ਕਰਨ ਦੀ ਲੋੜ ਪਵੇਗੀ। ਸਿਹਤ ਕਵਰੇਜ ਪ੍ਰਾਪਤ ਕਰਨਾ ਬਹੁਤ ਮਹੱਤਵਪੂਰਨ ਹੈ, ਪਰ ਇਹ ਵੀ ਸਮਝਣਾ ਹੈ ਕਿ ਕਵਰ ਕੀਤਾ ਕੀ ਗਿਆ ਹੈ। ਕਵਰੇਜ ਦਾ ਪੱਧਰ ਵੱਖ-ਵੱਖ ਬੀਮਾ ਯੋਜਨਾਵਾਂ ਦੁਆਰਾ ਵੱਖਰਾ ਹੁੰਦਾ ਹੈ, ਪਰ ਇਹ ਆਮ ਤੌਰ 'ਤੇ ਡਾਕਟਰ ਦੀਆਂ ਮੁਲਾਕਾਤਾਂ, ਐਮਰਜੈਂਸੀ ਕਮਰੇ ਦੀਆਂ ਮੁਲਾਕਾਤਾਂ, ਜਣੇਪਾ ਅਤੇ ਨਵਜੰਮੇ ਬੱਚੇ ਦੀ ਦੇਖਭਾਲ, ਮਾਨਸਿਕ ਸਿਹਤ ਸੇਵਾਵਾਂ, ਤਜਵੀਜ਼ ਕੀਤੀਆਂ ਦਵਾਈਆਂ, ਲੈਬ ਟੈਸਟਾਂ ਅਤੇ ਮੁਫ਼ਤ ਸਾਲਾਨਾ ਸਰੀਰਕ ਜਾਂਚਾਂ ਨੂੰ ਕਵਰ ਕਰਦਾ ਹੈ। ਨਾਬਾਲਗਾਂ ਲਈ ਸਿਹਤ ਕਵਰੇਜ ਵਿੱਚ ਆਮ ਤੌਰ 'ਤੇ ਦੰਦਾਂ ਅਤੇ ਦ੍ਰਿਸ਼ਟੀ ਦੀ ਦੇਖਭਾਲ ਵੀ ਸ਼ਾਮਲ ਹੁੰਦੀ ਹੈ। ਆਓ ਕੁਝ ਸਿਹਤ ਬੀਮੇ ਦੀਆਂ ਮੁੱਖ ਸ਼ਰਤਾਂ ਦੀ ਸਮੀਖਿਆ ਕਰੀਏ। ਪ੍ਰੀਮੀਅਮ ਤੁਹਾਡੇ ਸਿਹਤ ਬੀਮੇ ਦੀ ਮਹੀਨੇਵਾਰ ਲਾਗਤ ਹੈ। ਸਹਿ-ਭੁਗਤਾਨ ਇੱਕ ਪੂਰਵ-ਨਿਰਧਾਰਤ ਦਰ ਹੈ ਜੋ ਤੁਸੀਂ ਕਿਸੇ ਸਿਹਤ ਸੰਭਾਲ ਸੇਵਾ ਵਾਸਤੇ ਭੁਗਤਾਨ ਕਰਦੇ ਹੋ, ਜਿਵੇਂ ਕਿ ਡਾਕਟਰ ਦੀ ਮੁਲਾਕਾਤ ਜਾਂ ਤਜਵੀਜ਼। ਸਹਿ-ਬੀਮਾ ਲਾਗਤ ਦਾ ਉਹ ਪ੍ਰਤੀਸ਼ਤ ਹੁੰਦਾ ਹੈ ਜੋ ਤੁਹਾਨੂੰ ਆਪਣੀ ਕਟੌਤੀ ਨੂੰ ਪੂਰਾ ਕਰਨ ਤੋਂ ਬਾਅਦ ਕਵਰ ਕੀਤੇ ਡਾਕਟਰੀ ਖਰਚਿਆਂ ਵਾਸਤੇ ਭੁਗਤਾਨ ਕਰਨ ਦੀ ਲੋੜ ਹੁੰਦੀ ਹੈ। ਕਟੌਤੀ ਯੋਗ ਉਹ ਰਕਮ ਹੈ ਜੋ ਤੁਹਾਨੂੰ ਆਪਣੀ ਯੋਜਨਾ ਵਿੱਚ ਯੋਗਦਾਨ ਪਾਉਣਾ ਸ਼ੁਰੂ ਕਰਨ ਤੋਂ ਪਹਿਲਾਂ ਸਿਹਤ ਸੇਵਾਵਾਂ ਲਈ ਜੇਬ ਵਿੱਚੋਂ ਭੁਗਤਾਨ ਕਰਨਾ ਚਾਹੀਦਾ ਹੈ। ਆਮ ਤੌਰ 'ਤੇ ਪ੍ਰੀਮੀਅਮ, ਸਹਿ-ਭੁਗਤਾਨ ਅਤੇ ਸਹਿ-ਬੀਮਾ ਤੁਹਾਡੀ ਕਟੌਤੀ ਯੋਗ ਨਹੀਂ ਹੁੰਦੇ। ਤੁਹਾਡੀ ਜੇਬ ਤੋਂ ਵੱਧ ਤੋਂ ਵੱਧ ਉਹ ਰਕਮ ਹੈ ਜੋ ਤੁਹਾਨੂੰ ਸਹਿ-ਭੁਗਤਾਨ, ਸਹਿ-ਬੀਮਾ ਜਾਂ ਕਟੌਤੀ ਰਾਹੀਂ ਸਿਹਤ ਖਰਚਿਆਂ 'ਤੇ ਖਰਚ ਕਰਨੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਤੁਹਾਡੀ ਯੋਜਨਾ ਸਾਰੇ ਕਵਰ ਕੀਤੇ ਖਰਚਿਆਂ ਨੂੰ ਕਵਰ ਕਰਨਾ ਸ਼ੁਰੂ ਕਰੇ। ਤੁਸੀਂ ਕਦੋਂ ਅਰਜ਼ੀ ਦੇ ਸਕਦੇ ਹੋ? Medi-Cal ਅਰਜ਼ੀਆਂ ਸਾਰਾ ਸਾਲ ਖੁੱਲ੍ਹੀਆਂ ਰਹਿੰਦੀਆਂ ਹਨ, ਇਸ ਲਈ ਵਿਅਕਤੀ ਸਾਲ ਦੇ ਕਿਸੇ ਸਮੇਂ ਅਰਜ਼ੀ ਦੇ ਸਕਦੇ ਹਨ। ਕਵਰਡ ਕੈਲੀਫੋਰਨੀਆ ਓਪਨ ਦਾਖਲਾ ਆਮ ਤੌਰ 'ਤੇ ਹਰ ਸਾਲ 1 ਨਵੰਬਰ ਤੋਂ 31 ਜਨਵਰੀ ਤੱਕ ਹੁੰਦਾ ਹੈ, ਜਿਸ ਦੌਰਾਨ ਹਰ ਕੋਈ ਅਰਜ਼ੀ ਦੇ ਸਕਦਾ ਹੈ। ਇਸ ਦਾਖਲਾ ਮਿਆਦ ਤੋਂ ਬਾਅਦ ਕਵਰਡ ਕੈਲੀਫੋਰਨੀਆ ਲਈ ਅਰਜ਼ੀ ਦੇਣ ਲਈ ਕੋਈ ਵਿਅਕਤੀ ਇੱਕ ਵਿਸ਼ੇਸ਼ ਦਾਖਲਾ ਮਿਆਦ ਦੌਰਾਨ ਅਰਜ਼ੀ ਦੇ ਸਕਦਾ ਹੈ ਜੋ ਕਿ ਯੋਗਤਾ ਪ੍ਰਾਪਤ ਜੀਵਨ ਘਟਨਾ ਦਾ ਅਨੁਭਵ ਕਰਨ ਦੇ 60 ਦਿਨਾਂ ਦੇ ਅੰਦਰ ਹੈ। ਇੱਥੇ ਤੁਸੀਂ ਯੋਗਤਾ ਪ੍ਰਾਪਤ ਜੀਵਨ ਦੀਆਂ ਘਟਨਾਵਾਂ ਦੀਆਂ ਕੁਝ ਉਦਾਹਰਣਾਂ ਦੇਖ ਸਕਦੇ ਹੋ ਜੋ ਤੁਹਾਨੂੰ ਕਵਰਡ ਕੈਲੀਫੋਰਨੀਆ ਲਈ ਖੁੱਲ੍ਹੇ ਦਾਖਲੇ ਦੀ ਮਿਆਦ ਤੋਂ ਬਾਹਰ ਦਾਖਲਾ ਲੈਣ ਲਈ ਆਗਿਆ ਦੇਣਗੀਆਂ। ਇਹ ਅਜਿਹੀਆਂ ਘਟਨਾਵਾਂ ਹੋ ਸਕਦੀਆਂ ਹਨ ਜਿਨ੍ਹਾਂ ਵਿੱਚ ਤੁਹਾਡਾ ਸਿਹਤ ਬੀਮਾ ਗੁਆਉਣਾ, ਬੱਚਾ ਪੈਦਾ ਕਰਨਾ, ਨਾਗਰਿਕਤਾ ਜਾਂ ਕਾਨੂੰਨੀ ਮੌਜੂਦਗੀ ਪ੍ਰਾਪਤ ਕਰਨਾ, ਸਥਾਈ ਤੌਰ 'ਤੇ ਕੈਲੀਫੋਰਨੀਆ ਵਿੱਚ ਜਾਂ ਉਸਦੇ ਅੰਦਰ ਜਾਣਾ ਜਾਂ ਵਿਆਹ ਕਰਨਾ ਸ਼ਾਮਲ ਹੈ, ਪਰ ਇਸ ਤੱਕ ਸੀਮਤ ਨਹੀਂ ਹਨ।
ਅੰਤ ਵਿੱਚ ਇੱਥੇ ਕੁਝ QR code ਅਤੇ ਸਰੋਤਾਂ ਦੇ ਲਿੰਕ ਹਨ, ਜਿਨ੍ਹਾਂ ਵਿੱਚ Medi-Cal ਲਈ ਅਰਜ਼ੀ ਦੇਣ ਲਈ BenefitsCal website, Covered California application website, Covered California Shop and Compare tool ਅਤੇ ਨਾਲ ਹੀ AJ SoCal Health Access ਸਰੋਤ ਪੇਜ ਸ਼ਾਮਲ ਹਨ। Asian American Advancing Justice ਦੱਖਣੀ ਕੈਲੀਫੋਰਨੀਆ ਤੋਂ ਹੈਲਥ ਐਕਸੈਸ ਪ੍ਰੋਗਰਾਮ ਦੁਆਰਾ ਪੇਸ਼ ਕੀਤੀ ਗਈ ਸਾਡੀ ਸਿਹਤ ਕਵਰੇਜ ਦਾਖਲਾ ਅਤੇ ਵਰਤੋਂ ਵਿੱਦਿਅਕ ਲੜੀ ਨੂੰ ਵੇਖਣ ਲਈ ਤੁਹਾਡਾ ਧੰਨਵਾਦ। AJ SoCal ਦੁਆਰਾ ਅਨੁਵਾਦ ਕੀਤਾ ਗਿਆ ਅਤੇ ਸੀਡਰ ਸਿਨਾਈ ਦੁਆਰਾ ਸਪਾਂਸਰ ਕੀਤਾ ਗਿਆ।